ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਲਓ ਜੀ, ਅੱਜ ਮੈਂ ਜਲਦੀ ਉੱਠ ਗਈ 7 ਕੁ ਵਜੇ। ਮੈਂ ਕਿਉਂਕਿ ਲੇਟ ਉੱਠਦੀ ਹੁੰਦੀ ਹਾਂ, ਤਾਂ ਕਰਕੇ ਅੱਜ ਮੈਨੂੰ ਲੱਗਦਾ ਕਿ ਮੈਂ ਜਲਦੀ ਉੱਠ ਗਈ। ਤੇ ਜਦੋਂ ਮੈਂ ਉੱਠ ਕੇ ਵੇਖਿਆ ਤਾਂ ਬਹੁਤ ਜ਼ਿਆਦਾ ਜਿਹੜੀ ਧੁੰਦ ਬਾਹਰ ਹੋਈ ਪਈ ਹੈ। ਤੁਹਾਨੂੰ ਦਿਖਾਉਂਦੀ ਹਾਂ ਮੈਂ। ਲੋ ਜੀ ਦੋਸਤੋ, ਅੱਜ ਮੈਂ ਜਲਦੀ ਉੱਠ ਗਈ ਸੀ ਤੇ ਮੈਂ ਲੱਗ ਗਈ ਸੀ ਇੱਥੇ ਚਾਹ ਬਣਾਉਣ ਵਾਸਤੇ। ਤੇ ਨਾ ਸਵੇਰੇ ਸਵੇਰੇ ਮੌਸਮ ਮਤਲਬ ਇੰਨਾ ਜ਼ਿਆਦਾ ਚੇਂਜ ਹੋਣ ਲੱਗ ਗਿਆ ਤੇ ਇੰਨੀ ਜ਼ਿਆਦਾ ਧੁੰਦ ਹੁੰਦੀ ਆ ਤੇ ਮਤਲਬ ਇੱਕੋ ਦਮ ਜੀ ਠੰਡ ਆ ਗਈ ਆ। ਤੇ ਪਹਿਲਾਂ ਮਤਲਬ ਜਿਵੇਂ ਕਿਸਾਨ ਖੇਤਾਂ 'ਚ ਅੱਗ ਲਾਉਂਦੇ ਸੀ ਹੈ ਨਾ, ਉਹਨਾਂ ਕਰਕੇ ਸ਼ਾਇਦ ਧੂੰਆਂ ਹੁੰਦਾ ਸੀਗਾ। ਤੇ ਹੁਣ ਤਾਂ ਇੱਕੋ ਦਮ ਹੀ ਜਿਹੜੀ ਠੰਡ ਵਾਲੀ ਧੁੰਦ ਹੁੰਦੀ ਆ, ਉਹ ਆਉਣੀ ਸਟਾਰਟ ਹੋ ਗਈ ਆ। ਨਹੀਂ ਤਾਂ ਇਹਨਾਂ ਦਿਨਾਂ ਵਿੱਚ ਬਹੁਤ ਜ਼ਿਆਦਾ ਜਿਹੜੀ ਧੁੱਪ ਨਿਕਲਦੀ ਹੁੰਦੀ ਸੀਗੀ, ਪਰ ਪਤਾ ਨਹੀਂ ਮੌਸਮ ਨੂੰ ਕੀ ਹੋ ਰਿਹਾ ਆ ਤੇ ਇੱਕੋ ਦਮ ਹੀ ਜਿਹੜੇ ਗਰਮ ਕੱਪੜੇ, ਸ਼ੁਕਰ ਮੈਂ ਪਹਿਲਾਂ ਹੀ ਕੱਢ ਕੇ ਜਿਹੜੇ ਧੋ ਲਿੱਤੇ ਸੀਗੇ, ਤਾਂ ਕਿ ਵੀ ਧੁੱਪ ਵਗੈਰਾ ਨਾ ਨਿਕਲੀ ਤਾਂ ਫਿਰ ਔਖਾ ਹੋ ਜਾਊਗਾ। ਕਿਉਂਕਿ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਮੈਂ ਜਾਣਾ ਆ, ਅਸੀਂ ਜਾਣਾ ਆ ਨਿਰੰਕਾਰੀ ਸਮਾਗਮ ਵਿੱਚ। ਇਹਨਾਂ ਦਿਨਾਂ ਵਿੱਚ ਸਮਾਗਮ ਹੁੰਦਾ ਹੁੰਦਾ ਅਤੇ ਉੱਥੇ ਸਾਰੇ ਪਰਿਵਾਰ ਸਮੇਤ ਅਸੀਂ ਜਾਂਦੇ ਹੁੰਦੇ ਹਾਂ। ਤੇ ਇਸ ਵਾਰ ਮੈਂ ਅਤੇ ਨਿਮਰਤ ਜਾ ਰਹੇ ਹਾਂ ਤੇ ਅਸੀਂ ਤਾਂ ਹੀ ਉਸ ਚੀਜ਼ ਦੀ ਪੈਕਿੰਗ ਕਰਨੀ ਸਟਾਰਟ ਕੀਤੀ ਹੈ। ਇੱਕ ਦੋ ਦਿਨ ਹੋ ਚੁੱਕੇ ਆ ਤੇ ਤਾਂ ਹੀ ਮੈਂ ਵਲੋਗ ਜਿਹੜਾ ਢੰਗ ਨਾਲ ਨਹੀਂ ਬਣਾ ਪਾ ਰਹੀ ਆ, ਕਿਉਂਕਿ ਹਫਤੇ ਵਾਸਤੇ ਅਸੀਂ ਜਾਣਾ ਆ ਤੇ ਉਹਦੀ ਪੈਕਿੰਗ ਕਰਨ ਵਿੱਚ ਟਾਈਮ ਲੰਘ ਜਾਂਦਾ ਆ। ਤੇ ਜਦੋਂ ਮੈਂ ਫਰੀ ਹੁੰਦੀ ਹਾਂ, ਬਸ ਥੋੜ੍ਹੀ ਥੋੜ੍ਹੀ ਕਰਕੇ ਆਪਦੇ ਕੱਪੜੇ ਜਿਹੜੇ ਸਾਂਭ ਦਿੰਦੀ ਹੁੰਦੀ ਹਾਂ। ਤੇ ਇੱਥੇ ਚਾਹ ਬਣਾਉਣ ਤੋਂ ਬਾਅਦ ਸਾਰਾ ਕੰਮ ਕਰਕੇ ਨਿਮਰਤ ਦੇ ਪਾਪਾ ਚਲੇ ਗਏ ਸੀਗੇ ਤੇ ਮੈਂ ਲੱਗ ਗਈ ਸੀ ਹੁਣ ਆਪਣੇ ਅੰਦਰ ਦੀ ਸਫਾਈ ਕਰਨ ਵਾਸਤੇ। ਤੇ ਇੱਥੇ ਮੈਂ ਕੰਬਲ ਨੂੰ ਫੋਲਡ ਕਰ ਰਹੀ ਸੀ ਤੇ ਕੰਬਲ ਵੀ ਮੇਰਾ 2-3 ਦਿਨਾਂ 'ਚ ਸੁੱਕਿਆ। ਤੁਹਾਨੂੰ ਮੈਂ ਦੱਸਿਆ ਸੀਗਾ ਕਿ ਮੈਂ ਕੰਬਲ ਨੂੰ ਵਾਸ਼ ਕੀਤਾ ਸੀਗਾ ਤੇ ਇਹ ਧੁੱਪ ਤੋਂ ਬਿਨਾਂ ਹੀ ਜਿਹੜਾ ਮੇਰਾ ਕੰਬਲ ਸੁੱਕਿਆ, ਐਵੇਂ ਹਵਾ ਹੁਵਾ ਵਿੱਚ ਹੀ, ਕਿਉਂਕਿ ਬਾਹਰ ਜੇ ਟੰਗੀ ਰੱਖਦੇ ਸੀਗੇ, ਹਵਾ ਹੁਵਾ ਨਾਲ ਹੀ ਸੁੱਕਿਆ, ਕਿਉਂਕਿ ਉੱਦਣ ਦੀ ਧੁੱਪ ਤਾਂ ਆਈ ਨਹੀਂ ਹੈਗੀ ਚੰਗੀ ਤਰ੍ਹਾਂ। ਤੇ ਮੈਂ ਤਾਂ ਸ਼ੁਕਰ ਮਨਾਉਂਦੀ ਹਾਂ ਕਿ ਮੈਂ ਪਹਿਲਾਂ ਹੀ ਜਿਹੜਾ ਉਹਨੂੰ ਧੋ ਲਿਆ, ਕਿਉਂਕਿ ਮੌਸਮ ਬੜਾ ਹੀ ਜ਼ਿਆਦਾ ਖਰਾਬ ਹੋ ਗਿਆ ਇੱਕੋ ਦਮ ਹੀ। ਤੇ ਹੁਣ ਧੋਂਦੀ ਤਾਂ ਮੇਰਾ ਕੰਬਲ ਬਿਲਕੁਲ ਵੀ ਨਹੀਂ ਸੁੱਕਣਾ ਸੀਗਾ। ਚਲੋ ਵਧੀਆ, ਵੈਸੇ ਧੋ ਕੇ ਹੀ ਰੱਖਿਆ ਹੋਇਆ ਸੀਗਾ, ਪਰ ਐਂ ਆਪਣੇ ਆਪ ਨੂੰ ਵਹਿਮ ਜਿਹਾ ਹੋ ਜਾਂਦਾ ਕਿ ਐਵੇਂ ਮਿੱਟੀ ਵਗੈਰਾ ਨਾ ਹੋਵੇ, ਤਾਂ ਕਰਕੇ ਮੈਂ ਉੱਦਣ ਵਾਸ਼ ਕਰ ਦਿੱਤਾ ਸੀਗਾ। ਤੇ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੇ ਲਓ ਜੀ, ਆਪਾਂ ਆਪਣੇ ਰੂਮ ਦੀ ਸਾਫ਼ ਸਫਾਈ ਕਰਨੀ ਸਟਾਰਟ ਕਰ ਦਿੱਤੀ ਸੀਗੀ ਤੇ ਨਿਮਰ ਦੇ ਪਾਪਾ ਨੂੰ ਤੇ ਮੈਂ ਬ੍ਰੇਕਫਾਸਟ ਕਰਾ ਕੇ ਭੇਜ ਦਿੱਤਾ ਸੀਗਾ ਤੇ ਮੈਂ ਹੁਣ ਲੱਗ ਗਈ ਸੀ ਸਫਾਈ ਕਰਨ ਵਾਸਤੇ। ਸਫਾਈ ਕਰਕੇ ਮੈਂ ਅੱਜ ਆਪਣੇ ਕੱਪੜੇ ਹੋਰ ਪ੍ਰੈਸ ਕਰਕੇ ਜਿਹੜੇ ਪਾਉਣੇ ਆ। ਤੇ ਪਹਿਲਾਂ ਮੈਂ ਬੈਗ ਵਿੱਚ ਕੱਪੜੇ ਜਿਹੜੇ ਥੋੜ੍ਹੇ ਥੋੜ੍ਹੇ ਪਾ ਕੇ ਦੇਖੇ ਸੀਗੇ ਤੇ ਉਹ ਬੈਗ ਮੈਨੂੰ ਲੱਗਦਾ ਨਹੀਂ ਸੀ ਵੀ ਬੈਗ ਵਿੱਚ ਆ ਜਾਣੇ ਆ, ਤੇ ਤਾਂ ਕਰਕੇ ਮੈਂ ਜਿਹੜਾ ਵੱਡਾ ਸੂਟਕੇਸ ਹੁੰਦਾ ਆ, ਉਹ ਵਾਲਾ ਮੈਂ ਤਿਆਰ ਕਰਿਆ। ਤੇ ਉਹਦੇ ਵਿੱਚ ਹੌਲੀ ਹੌਲੀ ਕਰਕੇ ਜਿਹੜੇ ਮੈਂ ਆਪਣੇ ਕੱਪੜੇ ਤੇ ਮੇਰੇ ਤੇ ਨਿਮਰਤ ਦੇ ਸੈੱਟ ਕਰਕੇ ਪਾਉਣੇ ਸਟਾਰਟ ਕੀਤੇ ਆ। ਹੋਰ ਜਿਹੜੀਆਂ ਜ਼ਰੂਰਤ ਦਾ ਸਮਾਨ ਹੁੰਦਾ, ਕਿਉਂਕਿ ਅਸੀਂ ਹਫ਼ਤਾ ਲਾ ਕੇ ਆਉਣਾ ਆ, ਤੇ ਉਹਦੇ ਵਾਸਤੇ ਜਿਹੜਾ ਆਪਣਾ ਜ਼ਰੂਰਤ ਦਾ ਸਮਾਨ ਹੈ ਨਾ, ਸਾਰਾ ਹੀ ਛੋਟਾ ਛੋਟਾ ਨਿਮਰ ਦਾ ਜਾਂ ਮੇਰਾ ਸਾਰਾ ਹੀ, ਕਿਉਂਕਿ ਹੁਣ ਤੋਂ ਪਾਉਣ ਲੱਗਾਂਗੇ ਤਾਂ ਹੀ ਲਾਸਟ ਤੱਕ ਜਿੱਦਣ ਤੱਕ ਜਾਣਾ ਆ ਤੇ ਆਪਣੀ ਤਿਆਰੀ ਹੋ ਸਕੂਗੀ। ਤਾਂ ਕਰਕੇ ਮੈਂ ਅੱਜ ਤੋਂ ਹੀ ਲੱਗ ਗਈ ਸੀ, ਥੋੜ੍ਹੇ ਥੋੜ੍ਹੇ ਕੱਪੜੇ ਪ੍ਰੈਸ ਕਰਕੇ ਰੱਖਣੇ ਸਟਾਰਟ ਕਰੇ ਆ ਤੇ ਅੱਧੇ ਤੋਂ ਜ਼ਿਆਦਾ ਸਮਾਨ ਜਿਹੜਾ ਮੈਂ ਉਹਦੇ ਵਿੱਚ ਪਾ ਚੁੱਕੀ ਹਾਂ ਤੇ ਬਾਕੀ ਜਿਹੜੇ ਪ੍ਰੈਸ ਕਰਨ ਵਾਲੇ ਕੱਪੜੇ ਰਹਿੰਦੇ ਆ, ਜਦੋਂ ਵਿੱਚੋਂ ਟਾਈਮ ਮਿਲਦਾ ਆ ਮੈਂ ਆਪਣੀ ਤਿਆਰੀ ਕਰਨੀ ਜਿਹੜੀ ਸਟਾਰਟ ਕਰ ਦਿੰਦੀ ਹਾਂ, ਕਿਉਂਕਿ ਨਾਲ ਦੀ ਨਾਲ ਘਰ ਦਾ ਕੰਮ ਵੀ ਕਰਨਾ ਹੁੰਦਾ ਹੈ ਨਾ। ਤੇ ਘਰ ਦਾ ਕੰਮ ਨਿਬੇੜਨ ਤੋਂ ਬਾਅਦ ਜਦੋਂ ਫਰੀ ਹੁੰਦੀ ਹਾਂ, ਫਿਰ ਮੈਂ ਉੱਧਰ ਦੀ ਤਿਆਰੀ ਕਰਨੀ ਸਟਾਰਟ ਕਰ ਦਿੰਦੀ ਹਾਂ। ਤੇ ਇੱਥੇ ਮੈਂ ਕੱਪੜਿਆਂ ਵਾਲੀ ਮਸ਼ੀਨ ਲਾਈ ਹੋਈ ਸੀ ਤੇ 2 ਦਿਨ ਹੋ ਗਏ ਸੀ ਮੈਂ ਕੱਪੜੇ ਧੋਤੇ ਨਹੀਂ ਸੀਗੇ। ਕੱਪੜਿਆਂ ਵਾਲੀ ਮਸ਼ੀਨ ਲਾ ਕੇ ਫਿਰ ਮੈਂ ਲੱਗ ਗਈ ਸੀ ਆਪਣੀ ਝਾੜੂ ਲਾਉਣ ਵਾਸਤੇ। ਮੈਂ ਕਿਹਾ ਨਾਲ ਦੀ ਨਾਲ ਜਿਹੜੇ ਕੱਪੜੇ ਧੋਤੇ ਜਾਣਗੇ ਤੇ ਸਾਫ਼ ਸਫਾਈ ਦਾ ਕੰਮ ਵੀ ਜਿਹੜਾ ਨਿਬੜ ਜੂਗਾ। ਤੇ 2 ਦਿਨ ਹੋ ਗਏ ਨਾ ਚੰਗੀ ਤਰ੍ਹਾਂ ਵਲੋਗ ਵੀ ਨਹੀਂ ਬਣਾ ਸਕੀ, ਬਸ ਇਸੇ ਕਾਰਨ ਨਹੀਂ ਬਣਾ ਸਕਦੀ ਕਿਉਂਕਿ ਜਲਦਬਾਜ਼ੀ ਵਿੱਚ ਜਿਹੜੇ ਆਪਣੇ ਕੰਮ ਕਈ ਆ ਜਿਹੜੇ ਰਹਿ ਜਾਂਦੇ ਆ, ਤੇ ਫਿਰ ਮੈਂ ਵਲੋਗ ਕਰਨਾ ਕੈਂਸਲ ਹੀ ਕਰ ਦਿੱਤਾ ਸੀਗਾ। ਤੇ ਕਿਉਂਕਿ ਇੰਨੇ ਪਾਸੇ ਜਿਹੜੇ ਦਿਮਾਗ ਹੋ ਜਾਂਦੇ ਆ ਨਾ, ਫਿਰ ਕੰਮ ਆਪਣਾ ਕੋਈ ਵੀ ਨਹੀਂ ਜਿਹੜਾ ਨਿਬੜਦਾ ਹੈਗਾ। ਤੇ ਇੱਥੇ ਦੇਖੋ, ਮਸ਼ੀਨ 'ਚ ਮੈਂ ਕੱਪੜੇ ਧੋਣੇ ਜਿਹੜੇ ਰੱਖ ਦਿੱਤੇ ਆ, ਕੱਪੜੇ ਮੇਰੇ ਧੋਤੇ ਜਾ ਰਹੇ ਆ ਤੇ ਮੈਂ ਝਾੜੂ ਲਾਈ ਜਾਂਦੀ ਸੀਗੀ। ਝਾੜੂ ਇੱਕ ਵਾਰੀ ਪਹਿਲਾਂ ਸੁਬਾਹ ਲਾ ਲਈ ਸੀ, ਉਸ ਤੋਂ ਬਾਅਦ ਅੰਦਰ ਲਾਉਣ ਤੋਂ ਬਾਅਦ ਜਿਹੜਾ ਗੰਦ ਥੋੜ੍ਹਾ ਬਹੁਤ ਰਹਿ ਜਾਂਦਾ, ਉਹ ਵਾਲਾ ਮੈਂ ਸੈੱਟ ਕਰਕੇ ਝਾੜੂ ਲਾਤੀ ਥੋੜ੍ਹੀ ਬਹੁਤ ਜਿਹੜੀ ਬਾਹਰ ਗੰਦ ਖਿਲਰਿਆ ਹੋਇਆ ਸੀਗਾ। ਤੇ ਹੁਣ ਆਪਾਂ ਕੱਪੜੇ ਧੋਣੇ ਸਟਾਰਟ ਕਰਦੇ ਹਾਂ ਤੇ ਬਾਹਰ ਅੰਦਰਲਾ ਸਾਰਾ ਕੰਮ ਜਿਹੜਾ ਆਪਣਾ ਨਿਬੜ ਚੁੱਕਿਆ ਆ। ਤੇ ਇੱਥੇ ਹੁਣ ਮੈਂ ਕੱਪੜੇ ਸੁੱਕਣੇ ਪਾਉਣ ਲੱਗੀ ਹਾਂ। ਤੇ ਇੱਥੇ ਨਾ ਜਗ੍ਹਾ ਦੀ ਥੋੜ੍ਹੀ ਜਿਹੀ ਕਮੀ ਸੀਗੀ, ਕਿਉਂਕਿ ਇੱਧਰਲੀ ਤਾਰ 'ਤੇ ਵੀ ਦੇਖੋ ਤੁਸੀਂ ਕੱਪੜੇ ਪਏ ਹੋਏ ਆ, ਹੈ ਨਾ। ਤੇ ਇੱਕੋ ਹੀ ਤਾਰ ਸੀਗੀ, ਉਹਦੇ ਵਿੱਚ ਵੀ ਇੰਨੇ ਸਾਰੇ ਕੱਪੜੇ ਜਿਹੜੇ ਪਾਉਣੇ ਸੀਗੇ। ਫਿਰ ਮੈਂ ਕੀ ਕੀਤਾ ਕਿ ਨਾ ਤਿੰਨ ਚਾਰ ਜਿਹੜੇ ਹੈਂਗਰ ਲਏ, ਉਹਨਾਂ ਵਿੱਚ ਇਹਦੇ ਪਾਪਾ ਦੀਆਂ ਜਿਹੜੀਆਂ ਸ਼ਰਟਾਂ ਸੀਗੀਆਂ, ਉਹ ਸਾਰੀਆਂ ਮੈਂ ਹੈਂਗਰ ਵਿੱਚ ਪਾ ਕੇ ਟੰਗ ਦਿੱਤੀਆਂ। ਇਹਦੇ ਨਾਲ ਕੀ ਹੁੰਦਾ ਕਿ ਨਾ ਤਾਂ ਆਪਣੀ ਥਾਂ ਬਚ ਜਾਂਦੀ ਆ, ਹੈ ਨਾ। ਅਤੇ ਆਪਣੇ ਬਹੁਤ ਸਾਰੇ ਕੱਪੜੇ ਜਿਹੜੇ ਆਪਾਂ ਇੱਕੋ ਤਾਰ ਦੇ ਉੱਤੇ ਪਾ ਸਕਦੇ ਹਾਂ ਵਧੀਆ ਤਰੀਕੇ ਨਾਲ। ਅਤੇ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਹਵਾ ਲੱਗ ਜਾਂਦੀ ਹੈ ਅਤੇ ਆਪਣੇ ਕੱਪੜੇ ਵੀ ਸੌਖੇ ਤਰੀਕੇ ਨਾਲ ਜਿਹੜੇ ਜਲਦੀ ਸੁੱਕ ਜਾਂਦੇ ਆ। ਅਤੇ ਆਹ ਦੇਖੋ, ਜੇ ਆਪਾਂ ਐਵੇਂ ਖਿਲਾਰ ਕੇ ਪਾਉਂਦੇ ਹਾਂ ਤਾਂ ਆਪਣੀ ਕਿੰਨੀ ਥਾਂ ਜਿਹੜੀ ਰੁਕਦੀ, ਹੈ ਨਾ। ਅਤੇ ਇੰਨੀ ਕੁ ਥਾਂ ਵਿੱਚ ਮੇਰੀਆਂ ਚਾਰ ਸ਼ਰਟਾਂ ਜਿਹੜੀਆਂ ਪੈ ਗਈਆਂ। ਅਤੇ ਜਦੋਂ ਇੱਦਾਂ ਹੀ ਆਪਣੇ ਥਾਂ ਘੱਟ ਹੁੰਦੀ ਹੈ ਤਾਂ ਆਪਾਂ ਇਸ ਤਰੀਕੇ ਨਾਲ ਜਿਹੜੇ ਆਪਣੇ ਕੱਪੜੇ ਸੁਕਾ ਸਕਦੇ ਹਾਂ, ਕਿਉਂਕਿ ਆਪਣੇ ਕੋਲ ਐਕਸਟਰਾ ਹੈਂਗਰ ਪਏ ਹੀ ਹੁੰਦੇ ਆ ਜਿਨ੍ਹਾਂ ਵਿੱਚ ਆਪਾਂ ਕੱਪੜੇ ਨਹੀਂ ਪਾ ਕੇ ਰੱਖਦੇ ਹੁੰਦੇ, ਹੈ ਨਾ। ਅਤੇ ਇਸ ਤਰੀਕੇ ਨਾਲ ਜਿਹੜੇ ਆਪਾਂ ਕੱਪੜੇ ਸੁਕਾ ਸਕਦੇ ਹਾਂ। ਅਤੇ ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ ਹਾਂ, ਜਦੋਂ ਮੇਰੇ ਕੋਲ ਨਹੀਂ ਥਾਂ ਹੁੰਦੀ ਤਾਂ ਫਿਰ ਸਾਰੇ ਕੱਪੜੇ ਮੈਂ ਐਵੇਂ ਹੈਂਗਰ 'ਚ ਪਾ ਕੇ ਜਿਹੜਾ ਟੰਗ ਦਿੰਦੀ ਹੁੰਦੀ ਹਾਂ ਅਤੇ ਵਧੀਆ ਤਰੀਕੇ ਨਾਲ ਉਹਨੂੰ ਹਵਾ ਲੱਗ ਜਾਂਦੀ ਆ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਵੀਡੀਓ 'ਚ। ਅਤੇ ਲਓ ਜੀ, ਸਾਰਾ ਕੰਮ ਨਿਬੇੜਨ ਤੋਂ ਬਾਅਦ ਹੁਣ ਮੈਂ ਲੱਗ ਗਈ ਸੀ ਕੱਪੜਿਆਂ ਦੀ ਪ੍ਰੈਸ ਕਰਨ ਵਾਸਤੇ। ਅਤੇ ਇੱਥੇ ਮੈਂ ਆਪਣੇ ਸੂਟ ਪ੍ਰੈਸ ਕਰ ਰਹੀ ਸੀ। ਮੈਂ ਕਿਹਾ ਵੀ ਚਲੋ ਪ੍ਰੈਸ ਕਰਕੇ ਰੱਖ ਦਿੰਦੀ ਹਾਂ, ਕਿਉਂਕਿ ਹਫਤੇ ਦੇ ਕੱਪੜੇ ਲੈ ਕੇ ਜਾਣੇ ਆ ਅਤੇ 7-8 ਸੂਟ ਤਾਂ ਆਪਾਂ ਨੂੰ ਚਾਹੀਦੇ ਹੁੰਦੇ ਆ, ਹੈ ਨਾ। ਅਤੇ ਸਾਰੇ ਰੋਜ਼ ਮਤਲਬ ਮੈਂ ਪ੍ਰੈਸ ਕਰਕੇ ਰੱਖ ਦਿੰਦੀ ਹੁੰਦੀ ਹਾਂ। ਦੋ ਤਿੰਨ ਸੂਟ ਕਰ ਚੁੱਕੀ ਹਾਂ ਅਤੇ ਦੋ ਤਿੰਨ ਜਿਹੜੇ ਰਹਿ ਗਏ ਆ। ਅਤੇ ਪ੍ਰੈਸ ਕਰਨ ਨਾਲ ਕੀ ਹੁੰਦਾ ਕਿ ਆਪਣੇ ਸੂਟਕੇਸ ਵਿੱਚ ਆਸਾਨੀ ਨਾਲ ਜਿਹੜੇ ਆਪਣੇ ਕੱਪੜੇ ਆ ਜਾਂਦੇ ਆ, ਜਿੰਨੇ ਮਰਜ਼ੀ ਆਪਾਂ ਪਾ ਲਈਏ, ਹੈ ਨਾ। ਅਤੇ ਹੁਣ ਮੈਂ ਸਾਰਾ ਕੰਮ ਵੈਸੇ ਫਰੀ ਹੋ ਚੁੱਕੀ ਸੀ ਅਤੇ ਹੁਣ ਮੈਂ ਜਾਂਦੀ ਸੀ ਨਹਾਉਣ ਵਾਸਤੇ। ਅਤੇ ਨਹਾਉਣ ਤੋਂ ਬਾਅਦ ਫਿਰ ਮੈਂ ਆਪਦਾ ਸਿਰ ਸੁਰ ਵਾਹ ਕੇ ਥੋੜ੍ਹੀ ਦੇਰ ਰੈਸਟ ਕਰੂੰਗੀ ਅਤੇ ਫਿਰ ਬਾਕੀ ਦੇ ਕੰਮ ਜਿਹੜੇ ਹੋਰ ਆ, ਉਹ ਮੈਂ ਫਿਰ ਜਿਹੜਾ ਕੰਮ ਮੇਰਾ ਰਹਿ ਗਿਆ ਤਿਆਰੀ ਕਰਨ ਵਾਲਾ, ਉਹ ਮੈਂ ਬਾਅਦ ਵਿੱਚ ਕਰੂੰਗੀ। ਅਤੇ ਲਓ ਜੀ, ਮੈਂ ਹੁਣ ਨਹਾ ਕੇ ਆ ਗਈ ਸੀ ਅਤੇ ਲੱਗ ਗਈ ਸੀ ਆਪਣੇ ਵਾਲ ਵਾਹੁਣ ਵਾਸਤੇ। ਤੁਸੀਂ ਮੌਸਮ ਦੇਖੋ ਕਿਹੋ ਜਿਹਾ ਹੋਇਆ ਪਿਆ, ਹਜੇ ਵੀ ਇੰਨੀ ਜ਼ਿਆਦਾ ਧੁੰਦ ਆ ਅਤੇ ਤਕਰੀਬਨ ਮਤਲਬ 12:30 ਦਾ ਟਾਈਮ ਹੋ ਚੁੱਕਿਆ ਆ, ਫਿਰ ਵੀ ਤੁਸੀਂ ਦੇਖੋ ਵੀ ਧੁੰਦ ਇੰਨੀ ਜ਼ਿਆਦਾ ਹੋਈ ਪਈ ਆ ਅਤੇ ਇੱਕੋ ਦਮ ਹੀ ਜਿਹੜੀ ਠੰਡ ਆ ਗਈ ਆ। ਬਸ ਮੌਸਮ ਐਂ ਹੀ ਰਹਿਣਾ, ਬਸ ਐਂ ਹੀ ਕਰਿਆ ਕਰਨਾ। ਹੁਣ ਕੱਪੜਿਆਂ ਦਾ ਕੰਮ ਆ ਜਿਹੜਾ ਛੇਤੀ ਨਿਬੇੜਨਾ ਪਿਆ ਕਰੂਗਾ, ਤਾਂ ਹੀ ਸ਼ਾਮ ਤੱਕ ਜਾ ਕੇ ਜਿਹੜੇ ਆਪਣੇ ਕੱਪੜੇ ਸੁੱਕਿਆ ਕਰਨਗੇ। ਅਤੇ ਹੁਣ ਮੈਂ ਤਕਰੀਬਨ ਸਾਰਾ ਕੰਮ ਮੇਰਾ ਨਿਬੜ ਚੁੱਕਿਆ ਸੀ ਅਤੇ ਰਹਿ ਗਿਆ ਕੰਮ ਹੁਣ ਤਿਆਰੀ ਦਾ, ਅਤੇ ਬਾਕੀ ਜਿਹੜਾ ਮਾੜਾ ਮੋਟਾ ਰਹਿ ਗਿਆ ਉਹ ਵਾਲਾ ਹੁਣ ਮੈਂ ਕਰੂੰਗੀ। ਅਤੇ ਆਹ ਸੀਗਾ ਮੇਰਾ ਛੋਟਾ ਜਿਹਾ ਵਲੋਗ ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜਾ ਪਸੰਦ ਆਊਗਾ।